ਸਤਿ ਸ੍ਰੀ ਅਕਾਲ ਜੀ। ਲਓ ਜੀ, ਗੋਭੀ ਦੇ ਜਿਹੜੇ ਡੱਕੇ ਹੋਏ ਤੇ ਉਹ ਠੀਕ ਆ, ਬਾਕੀ ਨਵੀਂ ਲਿਆ ਕੇ ਲਾਵਾਂਗੇ ਅੱਜ। ਧਨੀਆ, ਪਾਲਕ, ਮੇਥੀ ਲਾਤਾ ਸਾਰਾ ਕੁਝ ਹੈ। ਆਪੂ
ਹਾਂ,
ਆਪੂ ਕਹਿੰਦਾ ਟਮਾਟਰ ਲਾਉਣੇ ਸਿਆਲ ਦੇ, ਮੈਂ ਫਾਇਦਾ ਤਾਂ ਹੈ ਨਹੀਂ ਕੋਈ, ਗਰਮੀਆਂ ਦੇ ਫਾਇਦਾ ਟਮਾਟਰ, ਮਿਰਚਾਂ
ਉਹ ਪੰਜ ਸੱਤ ਬੂਟੇ ਲਾ ਦੇ, ਇੰਨੇ ਵਿੱਚ ਤਾਂ ਕੁਛ ਨਹੀਂ ਹੁੰਦਾ। ਜੇ ਪੰਜ ਚਾਰ ਬੂਟੇ ਪੰਜ ਸੱਤ ਲੱਗ ਜੂਗੇ, ਇੰਨੇ ਵਿੱਚ ਕੁਛ ਨਹੀਂ ਹੁੰਦਾ। ਸਿਆਲ ਦੇ ਗਾਹਾਂ ਫਿਰ ਜਦੇ ਲੱਗਣ ਲੱਗ ਜਾਂਦੇ ਇਹ ਤੇਰੇ ਆ ਨਾ ਜਿਹੜੇ ਹੁਣ ਦੇ ਲੱਗੇ ਹੋਏ ਆ, ਇਹਨਾਂ ਨੇ ਤੇਰੇ ਲੱਗਣਾ ਨਹੀਂ, ਜਾਂ ਛੌੜਾ ਹੋ ਜਾਂਦਾ, ਲੱਗਣ ਲੱਗ ਜਾਂਦੇ ਇਹਨਾਂ ਨੂੰ।
ਲੱਗਦੇ ਤਾਂ ਹੈਗੇ। ਤੇ ਸਾਰੇ ਸਿਆਲ ਇਹਨਾਂ ਨੂੰ ਕੁਝ ਨਹੀਂ ਲੱਗਣਾ। ਸ਼ੌਰਾ ਕਿੱਥੇ ਤੇ ਕੋਰੇ ਨਹੀਂ ਮਾਰ ਦੇਣੇ ਫਿਰ।
ਉਰੇ ਉਰੇ ਨਹੀਂ ਕੋਰਾ ਪੈਂਦਾ, ਇੱਥੇ ਤਾਂ ਸਭ ਉਹ ਆ।
ਨਹੀਂ,
ਫੱਗਣ ਚੜ੍ਹਦੇ ਫੱਗਣੇ ਲੱਗਣ ਲੱਗ ਜਾਂਦੇ ਤੇ ਮੁੱਕਦੇ ਨਹੀਂ ਬੇਲ ਵਾਲਾ ਜਿਹੜਾ।
ਇਹ ਲਾਉਣਾ ਤਾਂ ਬੇਲ ਆ ਇੰਨੇ।
ਤੇ ਪੰਜ ਚਾਰ ਬੂਟਿਆਂ ਦਾ ਕਿਆ ਹੁੰਦਾ ਕਰਦਾ
ਮੈਂ ਕਿਹਾ ਜਗ੍ਹਾ ਤਾਂ ਹੈ ਨਹੀਂ, ਫਿਰ ਆਏ ਆ ਨਾ ਪੱਟ ਹੋ ਜਾਣਾ ਤੇਰਾ ਮੇਥੇ ਮੂਥੇ ਆ ਜਿਹੜੇ, ਨਾਲੇ ਤੇਰੇ ਉਹ ਆ ਜਿਹੜਾ ਸਾਗ ਬੀਜਿਆ, ਸਾਗ ਸੂਗ ਤੇਰਾ ਪੱਟ ਹੋ ਜਾਣਾ, ਫੇਰ ਲਾ ਦਾਂਗੇ।
ਉਹਦੇ ਵਿੱਚ ਲਾ ਦੇ, ਉਹਦੇ ਖੜਾ ਹੀ ਰਹਿਣਾ ਉਹਨਾਂ ਨੂੰ।
ਮੈਂ ਤਾਂ ਐਂ ਕਹਿੰਦਾ ਤਾ।
ਉਹਦੇ ਕੋਈ ਨੀ, ਉਹਦੇ ਵਿੱਚ ਤਾਂ ਹੋਊਗਾ ਪੰਜ ਸੱਤ ਬੂਟੇ। ਉਹ ਲਾਗ ਪਰੇ ਲਾ ਦੂੰਗਾ, ਪਾਲੀ ਸਾਈਡ ਸਾਈਡ ਹੀ ਲਾ ਲਈ ਇੱਕ ਇੱਕ।
ਆਹੋ ਚੱਲ ਦੇਖਦੇ ਆ, ਕੋਈ ਨਹੀਂ ਲਿਆਉਂਗਾ ਬਾਬਾ, ਤੁਸੀਂ ਕਹਿਤਾ ਆ ਗਏ ਹੁਣ, ਹੋਰ ਕਿਆ ਕਰਨਾ ਹੁਣ।
ਤੇ ਪਰ ਦੇ ਤੂੰ ਨਾ ਲਿਆ, ਤੂੰ ਨਾ ਲਿਆਈ, ਤੂੰ ਰਹਿਣ ਦੀ।
ਆਹ ਪ੍ਰੋਜੈਕਟ ਵੀ ਲਿਆਉਣਾ ਅਜੇ। ਅੱਛਾ, ਮੈਨੂੰ ਗਲਤ ਦੇ ਦੂੰਗੇ?
ਨਹੀਂ, ਅਹ ਚਮਕੌਰ ਤੇ ਮਿਲਦੇ ਆ।
ਅੱਛਾ,
ਇਹ ਆ ਬੇਲ ਵਾਲੇ ਕਹਿ ਕੇ ਲਿਆਈ।
ਮੈਂ ਕਿਹਾ ਮੈਨੂੰ ਕਿਤੇ ਗਲਤ ਦੇ ਦੂੰਗੇ ਬਈ। ਹਾਂ, ਬੇਲ ਵਾਲੇ ਕੋਈ ਹੋਰ ਹੁੰਦੇ ਆ?
ਨਹੀਂ, ਬੇਲ ਵਾਲੇ ਪੁੱਛ ਲਈ ਵੀ ਜੇ ਹੈਗੀ। ਹਾਂ, ਉਹ ਫਿਰ ਬਹੁਤ ਲੱਗਦਾ।
ਅੱਛਾ ਚਲੋ ਠੀਕ ਆ ਜੀ, ਜਿਹੜਾ ਆਰਡਰ ਕਰਤਾ।
ਹੂੰ
ਇਹਨੂੰ ਵੀ ਜਾਲੀ ਦੇਖ ਕੇ ਲਿਆਉਂਦਾ ਅੱਜ, ਨਹੀਂ ਤਾਂ ਫਿਰ ਸ਼ਾਮ ਨੂੰ ਵਿੱਚ ਬੈਠੀਆਂ ਹੋਣੀਆਂ, ਤਾਂ ਹੀ ਅੱਜ ਬੰਦ ਕਰੀਆਂ ਵੀਆਂ ਉਹ।
ਇਹਨੂੰ ਲਾ ਦੇ ਸਵਾਰ ਕੇ। ਹੁਣ ਅੱਜ ਦਾ ਦਿਨ ਤਾਂ ਉਹਨੇ ਤੇਰਾ ਸਾਰਾ ਸਾਰਾ
ਨਾ ਅੱਜ ਤਾਂ ਛੱਡੇ ਨਹੀਂ ਹੋਣੀਆਂ, ਤਾਂ ਹੀ ਤਾਂ ਬੰਦ ਕਰਤੀਆਂ ਵਿੱਚ ਉਹ।
ਉਹ ਬੰਦੇ ਛੱਡੀ ਹੋਣਾ ਉਹਨਾਂ ਨੂੰ
ਅੱਜ ਛੱਡ ਥੋੜੋ ਹੋਣੀਆਂ, ਫਿਰ ਤਾਂ ਕੰਮ ਖਰਾਬ ਹੈ ਜੇ ਛੱਡਤੀਆਂ।
ਹੁਣ ਨਾ ਛੱਡੀ ਜਿੰਨੇ ਦਿਨ ਲੱਗਦੀ ਨਹੀਂ।
ਹੁਣ ਤਾਂ ਜਾਲੀ ਲਾ ਕੇ ਫੇਰੇ ਛੱਡ ਹੋਣੀਆਂ ਉਹ।
ਜਾਲੀ ਲਾਉਣੀ ਕਿਆ ਲਾਉਣਾ?
ਜਾਲੀ ਉਹ ਲਾ ਦੇਣੀ, ਪਾਈਪ ਤਾਂ ਮਹਿੰਗੇ ਬਹੁਤ ਪੈਣੇ ਆ।
ਹੂੰ
ਜਾਲੀ ਉਹ ਲਿਆਉਣੀ ਤਿੰਨ ਫੁੱਟ ਵਾਲੀ,
ਕਿੰਨੇ ਦੀ ਆਉਣੀ ਹੈ?
ਪਤਾ ਨਹੀਂ ਜਿੰਨੇ ਦੀ ਹੋਈ, ਕਿਲੋਆਂ ਚ ਹੁੰਦੀ ਆ, ਸੱਤਰ ਅੱਸੀ ਰੁਪਏ ਕਿਲੋ ਹੋਊਗੀ।
ਟਰਾਲੀ ਪੁੱਛੂ ਕਰੋ
ਕਿਤੇ ਨਹੀਂ ਪੁੱਛੀ ਹਲੇ ਤਾਂ,
ਤੇ ਪੁੱਛ ਤਾਂ ਲੈ, ਪੁੱਛਦਾ ਤਾਂ ਸਹੀ, ਅੱਜ ਪੁੱਛੀ ਟਰਾਲੀ ਪੁੱਛੀ ਹੈ।
ਪੁੱਛਦਾ ਅੱਜ ਕੋਈ ਨਹੀਂ। ਲਓ ਜੀ, ਬੂਟੇ ਸਾਫ਼ ਲੱਗੇ ਵੇ ਕਰਨ, ਮੈਂ ਕਿਹਾ ਵੀ ਇਹਨਾਂ ਨੂੰ ਸਾਫ਼ ਕਰ ਦਈਏ, ਕੱਖ ਫੇਰ ਬਹੁਤ ਹੋਇਆ ਐਨ ਪੂਰਾ। ਵੈਸੇ ਤਵੀਆਂ ਗਲ ਜੇ ਪਹਿਲਾਂ ਵਾਹ ਦਿੰਦੇ ਆ ਉਹ ਵੀ ਠੀਕ ਆ, ਫਿਰ ਆਏ ਆ ਵੀ ਸਾਫ਼ ਜ਼ਿਆਦਾ ਨਹੀਂ ਕਰਨਾ ਪੈਂਦਾ, ਪਰ ਫਿਰ ਉਹਦੇ ਚ ਐਂ ਹੋ ਜਾਂਦਾ ਵੀ ਤਵੀਆਂ ਇੱਥੇ ਤੇ ਜਾ ਕੇ ਮਿੱਟੀ ਵਿੱਚ ਮਾਰਦੀਆਂ, ਜਦ ਆਪਾਂ ਵਾਹੁੰਦੇ ਆ ਨਾ ਫਿਰ ਇੱਧਰ ਤੇ ਮਿੱਟੀ ਚੱਕ ਕੇ ਇਹਦੇ ਵਿੱਚ ਮਾਰਦੀਆਂ, ਫਿਰ ਉਹ ਸਾਫ਼ ਨਹੀਂ ਹੁੰਦੀ ਮਿੱਟੀ, ਉਨੀ ਵੀ ਮਿੱਟੀ ਜ਼ਿਆਦਾ ਹਟਾਉਣੀ ਪੈਂਦੀ ਆ। ਇਹਦੇ ਕਰਕੇ ਮੈਂ ਕਿਹਾ ਵੀ ਤੂੰ ਪਹਿਲਾਂ ਹਟਾ ਲੈਂਦੇ ਆਪਾਂ, ਫੇਰ ਉਹ ਤੇ ਬਾਅਦ ਉਹ ਕਰਾਂਗੇ, ਵਾਹਾਂਗੇ। ਕੱਲ੍ਹ ਨੂੰ ਦੇਖਦੇ ਆ ਵਾਹ ਕੇ, ਕੱਲ੍ਹ ਨੂੰ ਹੋ ਗਏ ਸਾਫ਼, ਕੱਲ੍ਹ ਨੂੰ ਤਾਂ ਨਹੀਂ ਹੁੰਦੇ ਇਹ, ਅਸਾਂ ਵੀ ਕੱਲ੍ਹ ਨੂੰ ਤਾਂ ਹੋ ਜੂਗੇ, ਅੱਜ ਨਹੀਂ ਹੁੰਦੇ, ਪਰਸੋਂ ਨੂੰ ਫਿਰ ਆਉਣੀ ਕਰਾਂਗੇ ਇਹਨਾਂ ਨੂੰ।
ਮੈਂ ਕਿਹਾ ਵੀ ਕਣਕੇ ਬੀਜਣੀ ਆ, ਹਜੇ ਬਥੇਰਾ ਟਾਈਮ ਆ, ਪਰ ਉਹ ਤਿਆਰ ਕਰ ਦਈਏ, ਸਾਫ ਸਫਾਈਆ ਕਰਕੇ ਐਨ ਬਾਅਦ ਹੀ ਵਿੱਚ ਤੇ ਕੱਖ ਕੰਡਾ ਸੁੱਕ ਜੂ। ਇੱਧਰ ਘੱਟ ਆ ਕਿਉਂਕਿ ਇੱਧਰ ਸ਼ੌਰਾ ਏ, ਇੱਧਰ ਸ਼ੌਰਾ ਨਹੀਂ ਤਾਂ ਹੈਗਾ, ਇੱਧਰ ਕੱਖ ਕੰਡਾ ਜ਼ਿਆਦਾ ਧੁੱਪਾਂ ਪੈਂਦੀ ਜਿੱਧਰ, ਉਧਰ ਕੱਖ ਕੰਡਾ ਜ਼ਿਆਦਾ ਹੋਇਆ ਹੁੰਦਾ, ਜਿੱਧਰ ਧੁੱਪਾਂ ਨਹੀਂ ਹੈਗੀ ਉਧਰ ਕੱਖ ਕੰਡਾ ਘੱਟ ਆ ਅਤੇ ਪੱਤੇ ਹੀ ਜ਼ਿਆਦਾ ਏ। ਚਲੋ ਕਰਦੇ ਆ ਸਾਫ ਇਹਨੂੰ। ਉਧਰ ਭਲਵਾਨ ਬਾਹੁਣ ਲੱਗਿਆ ਵਾ, ਉਹਦੇ ਕੋਲ ਗੇੜਾ ਮਾਰ ਕੇ ਆਉਂਦੇ ਇਹਨੇ। ਫਿਰ ਕਿੱਦਾਂ ਤਸਲਾ ਚੱਕਿਆ?
ਬਸ ਠੀਕ ਆ। ਉਹ ਝੋਲੀ ਘਰ ਭੁੱਲਿਆ ਆ, ਉਹ ਜਵੀ ਦਾ ਛਿੱਟਾ ਦੇਣਾ, ਇਹਦੇ ਚ ਪਾ ਕੇ ਦੇ ਦੇਣਾ।
ਜਵੀ ਦਾ ਛਿੱਟਾ, ਜਵੀ ਦਾ ਹੈ। ਨਾ ਨਾ ਠੀਕ ਆ,
ਉਹ ਸੀਮੈਂਟ ਵਾਲਾ ਦੂਆ ਉਹ ਆ, ਉਹਦੇ ਫਿਰ ਖਰਾਬ ਆ, ਕੱਪੜੇ ਖਰਾਬ ਹੋ ਜਾਂਦੇ।
ਨਾ ਠੀਕ ਆ। ਤਸਲੇ ਚ ਸਾਰੇ ਚ ਬੀਜਣੀ ਆ
ਬਸ ਲੈ ਕੇ ਦੇ ਦੇਣਾ। ਨਾ ਨਾ, ਦੋ ਕੁ ਕਿਆਰੇ ਬੀਜ ਲੈਣੇ।
ਅੱਗੇ ਵਾਂਗੂ। ਪਿਛਲੀ ਵਾਰੀ ਤਾਂ ਗੇਤੇ ਬੀਜੇ ਤੇ ਮੀਂਹ ਪਵਾਤਾ ਤਾ, ਦੇਖ ਲਾ
ਹੋਰ ਕਿਆ। ਮੀਂਹ ਨਹੀਂ ਪਾਉਣਾ ਯਾਰ, ਮੀਂਹ ਪਾ ਕੇ ਕੰਮ ਖਰਾਬ ਕਰੇਗਾ।
ਪਿਛਲੀ ਵਾਰੀ ਉਹ
ਹਾਂ,
ਜਾਂ ਸਾਡੇ ਗਲ ਪੈਂਦਾ ਤਾ।
ਉੱਥੇ ਇੱਕ ਦਿਨ ਮੀਂਹ ਪੈ ਗਿਆ ਤਾ।
ਹਾਂ ਬਸੀਂ ਬੀਜਿਆ ਤਾ ਜਦ ਉਰਲੇ ਕਿਆਰਿਆਂ ਚ।
ਬਸ ਹਾਂ,
ਕਿਆ ਕਹਿੰਦੀ ਜੀਰੀ ਕਦ ਬਣਾਉਣੀ ਛੱਬੀ?
ਅੱਜ ਵਢਾ ਦੇਣੀ ਉਹ ਤਾਂ।
ਲੈ ਬੱਲੇ, ਫਿਰ ਤਾਂ ਨੰਬਰ ਲੈ ਗਿਆ ਤੂੰ।
ਹਾਂ, ਨਹੀਂ ਪਤਾ ਲੈ ਆਈ ਹੋਈ ਹੋਣੀ
ਨਾ ਆਈ ਵੀ ਤਾਂ ਹੈਗੀ ਆ
ਥੱਲੇ ਨੇ ਗਿੱਲੀ ਸੀ ਪਰ ਦੇਖਦਾ ਹੁਣ ਜੇ ਹੋ ਗਿਆ।
ਹੈਂ।
ਇਹਨੂੰ ਸਾਰੀ ਡੋਡੀ ਬਹੁਤ ਪਈ ਹੋਈ, ਫੇਰ ਵੀ ਠੀਕ ਆ, ਹੁਣ ਨਹੀਂ ਨਹੀਂ।
ਚੱਲ ਹੁਣ ਡੋਡੀ ਫੇਰ ਵੀ ਹੈਗੀ ਤਾਂ ਹੈਗੀ ਆ, ਕਈਆਂ ਦੇ ਇਹਦੇ ਨਾਲੋਂ ਵੀ ਜ਼ਿਆਦਾ।
ਹਾਂ, ਕਿਆ ਕਰੀਏ ਹੁਣ?
ਸਤਵੀਰ ਦੇ ਦੇਖੀ ਤੂੰ, ਦਿਖਦੀ ਨਹੀਂ ਧਾਨ।
ਹਾਂ,
ਕਰਨਾ ਕਰਾਉਣਾ ਕਿਆ ਤਾਂ ਹੁਣ ਰੱਬ ਰਾਖਾ ਏ, ਸਾਰਿਆਂ ਨਾਲ ਹੀ ਆ ਜਿੱਕਣਾ ਹੈਗਾ।
ਦੇ ਦੰਦ ਤੇਰੇ ਤਾਂ ਨਹੀਂ ਹੋਣੀ
ਮੇਰੇ ਵੀ ਹੈਗੀ ਉਧਰ ਥੱਲੇ।
ਉਹ ਚੋਈ ਪਰ
ਹਾਂ ਹਾਂ ਮੇਰੀ ਵੀ ਇੱਕਣਾ ਹੀ ਆ, ਇਹਨੂੰ ਘੱਟ ਆ ਛੱਬੀ ਨੂੰ।
ਉਹ ਪੰਜ ਚਾਰ ਕੁਇੰਟਲ ਘੱਟ ਨਿਕਲਿਆ ਆਉਂਗੀ
ਚੱਲ ਨਿਕਲ ਤਾਂ ਆਉਣੀ ਹੈ, ਊਂ ਖਰਾਬ ਨਾ ਨਾ ਹੋ ਜਵੇ ਸਾਰੀ ਉਹ।
ਨਾ ਭਾਈ, ਅੱਗੇ ਪਹਿਲੇ ਹੀ ਵਢਾ ਦੇਣੀ ਸਾਲੀ, ਉਹ ਫੌਜ ਪੈਣੀ ਘਰ ਜਾ ਕੇ।
ਲੈ ਜਿੰਨੀ ਨਰਮ ਬਣਾਊਂਗਾ ਨਰਮ ਨੂੰ ਉਨਾ ਪੰਗਾ ਰਹਿੰਦਾ, ਫੇਰ ਨਾ ਇਹ ਤੇਰਾ ਇੱਕ ਦੂਜੇ ਨੂੰ ਸਲਾਬ ਚੜ ਜਾਂਦੀ ਆ।
ਹੋਰ ਹਾਂ,
ਚੱਲ ਦੇਖਦੇ ਆ।
ਚਿੱਟਾ ਦੇ ਕੇ ਥੱਲੇ ਥੱਲੇ ਹੋਰ ਘੁਮਾ ਦਿੰਦਾ, ਚਿੱਟਾ ਦੇ ਕੇ ਹੋਰ ਘੁਮਾ ਦਿੰਦਾ।
ਹੈਂ ਹਾਂ ਛਿੱਟਾ ਦੇ ਕੇ ਛਿੱਟਾ ਦੇਣਾ ਵਧੀਆ ਬਣ ਜਾਂਦਾ ਦੋ ਵਾਰ ਚ।
ਹਾਂ ਹਾਂ,
ਪਹਿਲੀ ਵਾਰੀ ਦੱਬ ਕੇ ਲਾ ਦੇ, ਦੂਜੀ ਵਾਰੀ ਮਾੜਾ ਮਾੜਾ।
ਕਈ ਵਾਰੀ ਬਾਬਾ
ਇਹਦੇ ਇੱਕ ਪਾਸੇ ਤਾਂ ਵੀ ਆ, ਫਿਰ ਇੱਧਰ ਦੂਆ ਪਾਸੇ ਨੂੰ ਕਿਹੜਾ ਲੈਣਾ ਚਾਹੀਦਾ
ਉਹ ਡਰਾਈਵਰ ਜਿਹੜਾ ਚਲਾਉਂਦਾ ਇਹਨੂੰ ਚਾਹੀਦਾ, ਜਿਹੜਾ ਚਲਾਉਂਦਾ ਇਹਨੂੰ ਚਾਹੀਦਾ।
ਹੈ। ਹਾਂ ਉਹੀ ਚੱਕਰ ਆ ਨਾ, ਫਿਰ ਉਹ ਤਵੀ ਗੈਲ ਥੋੜਾ ਜਿਹਾ ਸਾਫ ਸਫਾਈ ਕਰ ਦਿੰਦੀ ਆ, ਨਹੀਂ ਸਫਾਈ ਨਹੀਂ ਹੁੰਦੀ ਗੈਲ।
ਹੂੰ, ਤਵੀ ਦਾ ਪਈ ਆ ਘਰ, ਨਹੀਂ ਤਾਂ ਫਿੱਟ ਕਰਵਾ ਲੈਣਾ।
ਤੇ ਕਰਾ ਦੇ ਤਾਂ ਕਿ ਉਹ ਮੁੰਡਾ ਨੀਲੇ ਦੇ ਖੜੇ ਵੇ, Indo farm ਨਹੀਂ ਠੀਕ ਹੈਗਾ, ਮੈਂ ਤਾਂ ਉਹਨੂੰ ਕਿਹਾ।
ਤੇਰਾ ਮੁੰਡਾ
ਹੋਰ ਕਿਹਾ ਨਾਲੇ ਸਸਤਾ, ਮੈਂ ਕਿਹਾ
ਕਿਹੜਾ ਨਿਊ ਹਾਲੈਂਡ ਲੈਣਾ ਕਹਿੰਦਾ?
ਨਿਊ ਹਾਲੈਂਡ ਕਹਿੰਦੇ ਆ
ਹੋਰ ਕਿਹੜਾ ਏ?
ਬਾਪੂ ਵੀ ਜਾਂ
ਯਾਰ ਫਾਰਮ ਟਰੈਕ ਸੱਠ ਲੈ ਲਾ ਮੇਰੇ ਜੇ ਮੰਨਦਾ, ਜੇ ਮੇਰੀ ਮੰਨਦਾ।
ਸੱਠ।
ਹਾਂ, ਜੇ ਮੇਰੀ ਮੰਨਦਾ, ਕਿਸੇ ਦੀ ਨਾ ਸੁਣ, ਮੌਜਾਂ ਮਾਰੂ ਸਾਰੀ ਉਮਰ, ਨਾ ਕੋਈ ਆਵਾਜ਼ ਨਾ ਸਾਲੇ ਦੀ ਕੋਈ ਉਹ, ਸਮਝ ਗਿਆ? ਇਹਦੇ ਨਾਲ ਸਾਲੀ ਆਵਾਜ਼ ਆਈ ਜਾਣੀ ਜਿਹੜੇ ਦੂਆ
ਅੱਜ ਦਾ ਭਲਵਾਨ ਟੀ-ਸ਼ਰਟ ਪਾਈ ਫਿਰਦਾ
ਆਵਾਜ਼ ਬੂਝ ਨਹੀਂ ਹੈਗੀ, ਆਵਾਜ਼ ਨਹੀਂ ਹੈਗੀ।
ਹੈਂ। ਕਾਦੀ?
ਰੂਟਾਵੀਟਰ ਟਰੈਕਟਰ ਦਾ ਭਲਾ ਕਿਆ ਹੋਣੀ ਆ,
ਅੱਛਾ, ਮੈਂ ਕਹਿੰਦਾ ਟਰੈਕਟਰ ਦੀ ਕਹਿੰਦਾ, ਬਾਅਦ ਵਿੱਚ ਰੂਟਾਵੇਟਰ ਦੀ ਵੀ ਨਹੀਂ ਹੈਗੀ।
ਇਹਦਾ ਤੇਲ ਜਾਂ ਬਦਲੀ ਕਰ ਰਿਹਾ।
ਨਾ ਨਾ ਠੀਕ ਆ ਜੇ, ਮੈਂ ਵਧੀਆ ਚੱਲਦਾ।
ਬਹੁਤ ਵਧੀਆ ਚੱਲਦਾ।
ਲਿਆ ਛਿੱਟਾ ਕਿੱਥੇ ਆ?
ਉੱਧਰ ਰੱਖਿਆ ਆ, ਕਹਿੰਦਾ ਮੈਂ ਆਉਂਦਾ ਚੱਕ ਲੈ ਇੱਧਰ ਨੂੰ।
ਉੱਧਰ ਰੱਖਿਆ ਇਹ ਵੀ ਦਾ ਛਿੱਟਾ ਦੇਣ ਨੂੰ।
ਲਿਆਊਗਾ, ਆਉਂਦਾ ਲਿਆਊਗਾ।
ਚੱਲ ਹੈ ਭਲਵਾਨ, ਪਿਛਲੀ ਵਾਰੀ ਬੀਜੇ ਦੇ ਨੇ ਮੀਂਹ ਪਵਾਤਾ ਤੋਰੇ ਆਪਾਂ ਨੇ।
ਨਹੀਂ ਦੱਸਿਆ ਵਾ
ਦੇਖੀਏ ਕਈ ਤਰੀਕ ਨੂੰ ਦੱਸੇ ਰਹਿਣ ਦਿੰਦੇ ਬੀਜਣੇ,
ਲੈ
ਠੀਕ ਹੈ, ਪਰਾਂ ਕਰ
ਉਹ ਰਹਿਣ ਦਿੰਦੇ ਆ।
ਉਹਨੇ ਸੋਮਵਾਰ ਨੂੰ ਦੱਸਿਆ ਵਾ, ਉਹ ਵੀ ਕਿਆ ਪਤਾ ਰੱਬ ਦੇ ਰੰਗ ਦਾ।
ਖਬਰ ਕੱਲ ਵੀ ਪੈ ਜਾਣਾ।
ਹਾਂ
ਉਹ ਲੋਕਾਂ ਨੇ
ਸਾਰਿਆਂ ਨੇ ਬੀਜ ਹੋਇਆ ਬੀਜ ਦੇ ਹੁਣ
ਹਾਂ,
ਲੋਕਾਂ ਨੇ ਜੀਰੀ ਬਣਾਉਣੀ, ਕਹੀਦਾ ਕਹਿ ਦੋ ਦਸ ਦਿਨ ਅਟਕ ਕੇ ਬੀਜ ਲੂੰਗਾ।
ਉਹ
ਹਾਂ
ਕੱਲ ਤਾਂ ਹਫ਼ਤੇ ਤੱਕ
ਉਹ ਹਲੇ ਅਗਲੇ ਹਫਤੇ ਦੱਸਿਆ ਵਾ, ਇਹਨਾਂ ਡਰਨਾ ਤੂੰ ਬੀਜ ਦੇ, ਦੇਖੀ ਜਾਊ ਜਿਹੜਾ ਕੋਈ ਹੋਣਾ ਤਾਂ ਰੱਬ ਦੇ ਰੰਗ ਆ। ਜਿੰਮ ਲੱਗੀ ਦਾ ਫਾਇਦਾ ਤਾਂ ਹੈਗਾ ਜਿੰਮ ਦਾ।
ਹੈ ਕਾਤੇ
ਟੌਰ ਨਹੀਂ ਹੋ ਗਈ ਮੁੰਡੇ ਦੀ, ਦੇਤਾ ਟੀ-ਸ਼ਰਟ ਪਾਈ ਵੀ ਲੈ ਕੇ ਆ।
ਲੈ ਚੜਦਾ ਨਹੀਂ ਪਾਈ ਦੀ
ਨਹੀਂ ਸਾਡੇ ਭੋਲੂ ਦੱਸ ਦੇ ਦੀ ਟੌਰ ਆਪਣੀ ਟੀ-ਸ਼ਰਟ ਦੀ ਹੈ ਕਿ ਇਹਦੀ ਦੀ ਆ?
ਐਤਕੀ ਹਲੇ ਉੱਪਰ ਸਾਹਿਬ ਗਿਆ ਨਹੀਂ ਪਿਛਲੀ ਵਾਰ ਕਹਿੰਦਾ ਮੈਂ ਪਤਲਾ ਹੋ ਕੇ ਜਾਊਂਗਾ, ਯਾਦ
ਸੁੱਤਾ ਪਿਆ ਦਾ ਨਾਲ ਕੇ ਲਿਆਇਆ ਮੈਂ ਚੱਲ
ਤੂੰ ਹੀ ਮੁੱਕਰ ਗਿਆ, ਲੈ ਗਿਆ ਤੂੰ ਮੁੱਕਰਿਆ, ਤੂੰ ਮੁੱਕਰਿਆ ਕੱਲਾ।
ਲੈ ਓਏ ਬੰਦਾ ਹੀ ਨਹੀਂ ਤਿਆਰ ਹੋਇਆ ਕੋਈ।
ਲੈ ਹੁਣ ਦੇ ਛਿੱਟਾ ਆ ਜਾ, ਦੇਖ ਲਾ ਕਿੱਕਣਾ ਦੇ ਕਰਦੇ ਆ
ਨਾ ਦੇ ਦੇਣਾ।
ਛਿੱਟਾ ਦੇਣ ਨੂੰ ਦੱਸ ਗਿਆ ਕਿ ਬੈਦ ਬਣਨੇ
ਦੇਣ ਦਾ ਪਤਾ ਤਾਂ ਲੱਗਿਆ ਮਾੜਾ ਮਾੜਾ।
ਚੱਲ ਠੀਕ ਆ, ਹੁਣ ਜੇ ਜੰਮ ਗਈ
ਇਹਦੇ ਆਪਣੇ ਗਲ ਪੈ ਜਾਂਦਾ ਇਹ।
ਮੈਂ ਬਰੀਕ ਜਿਹਾ ਰੱਖੀ ਪਹਿਲਾਂ ਦੋ ਕਿਆਰੇ
ਚੱਕਣੀ ਦੇ ਦੋ ਤਸਲੇ ਨਾਲ
ਆ ਆ ਰਾਏ ਜਿਹੜਾ ਮੈਂ ਦੇ ਦੇਣਾ,
ਹਾਂ
ਝੋਲੀ ਲਿਆਉਣੀ ਸੀ।
ਝੋਲੀ ਵੀ ਲਿਆਇਆ ਹੁੰਦਾ, ਐ ਲਾਈਦਾ ਹੁੰਦਾ ਪਤਲਾ ਪਤਲਾ ਦੇ ਦੇ, ਲੰਬਾ ਹੱਥ ਜਾ
ਝੋਲੀ ਭੁੱਲ ਗਿਆ, ਕੱਛ ਚ ਪਾ ਲਾ ਬਸ। ਆਏ ਆਪੇ ਦੇਈ ਜਾਣਾ, ਨਹੀਂ ਗਲ ਤਾਂ ਤੇਰੇ ਪੈ ਜਾਣਾ ਸੀ।
ਚੱਲ ਗਲ ਪੈਣ ਤੇ
ਚੱਲ ਇੰਨਾ ਵੀ ਨਾ ਉਹ ਕਰ ਪਹਿਲਾਂ ਇਧਰੋਂ
ਤਾਂ ਦੇਖ ਲੈ ਪੈਣੀ ਗਲ ਪੈ ਗਿਆ ਤਾਂ।
ਇਹਦਾ ਉਰੀਓ ਖਾਲੀ ਕਰ ਦਿੰਦਾ ਤਸਲਾ ਜਿਹਾ। ਇੱਧਰਲੇ ਪਾਸੇ ਦੇ ਪਹਿਲਾਂ ਇਹ ਕਿਆਰਿਆਂ ਨੂੰ ਦੋਹਾਂ ਨੂੰ, ਫਿਰ ਜੇ ਬਚ ਗਈ ਇੱਧਰ ਦੇ ਦੀ
ਤੂੰ ਰਾਏ ਦਾ ਦੇ ਦੇ।
ਦੇ ਦੇਣ ਦੇ ਨਹੀਂ ਨੂੰ।
ਆ ਰਾਇਆ ਲਿਆਇਆ ਕਿ ਬਰਸੀਨ?
ਹਾਂ ਰਾਇਆ ਉਹ ਸਾਗ ਹੋ ਜਾਂਦਾ ਕਿਤੇ, ਖਾ ਹੋ ਜਾਂਦਾ।
ਹਾਂ ਨਾ ਨਾ ਠੀਕ ਆ ਮਿੱਟੂ, ਥੋੜਾ ਰੱਖ।
ਪਤਲਾ ਪਤਲਾ ਲੰਬਾ
ਇੱਕ ਵਾਰੇ ਦੇਣਾ ਮੈਂ ਕਿਹੜਾ।
ਹਾਂ ਦੇਣਾ ਤੇ ਇੱਕ ਵਾਰੀ ਉਹ ਚੱਲ ਬਸ ਠੀਕ ਆ ਫਿਰ।
ਲੰਬਾ ਜਿਹਾ ਹੱਥ ਮਾਰ ਕੇ ਦੇ ਦੇ ਚਿੱਟਾ।
ਲੰਬਾ ਹੱਥ ਮਾਰੀ,
ਗੱਬੇ ਜ਼ਿਆਦਾ ਰੱਖ, ਸਾਈਡਾਂ 'ਤੇ ਤਾਂ ਘੱਟੇ ਗਿਰ, ਸਾਈਡਾਂ 'ਤੇ ਕਿਹੜੇ ਹੁੰਦਾ ਏ। ਗੱਬੇ ਗੱਬੇ ਜ਼ਿਆਦਾ ਵਧੀਆ ਹੁੰਦਾ।
ਲੰਬਾ ਹੱਥ ਰੱਖ ਕੇ ਦੋਨਾਂ ਪਾਸੇ ਤੇ ਯਾਰ ਸਾਈਡਾਂ ਪਰ ਆਏ ਸਭ ਨਾ ਛੱਡਦਾ ਜਾਈ ਜਾਂਦਾ ਬੂਟਿਆਂ 'ਚ ਨਹੀਂ ਆ ਰੇਤਾ।
ਬਾ ਠੀਕ ਆ, ਚੱਲੀ ਜਾਣ ਦੇ। ਮੈਂ ਕਹਾਂ ਮੈਂ ਇੱਥੇ ਇੱਕੋ ਜਗ੍ਹਾ ਗੇਰ ਦੇਣਾ, ਫੇਰ ਦੇਖੀ ਜਾਈ।
ਓਏ
ਗੈਰੇਜ ਗੇਰਿਆ ਰਾਇਆ।
ਅੱਧਾ ਤਾਂ ਉਹਦੇ ਵਿੱਚ ਆ ਗਿਆ, ਦੋ ਐ ਆ ਰਹੇ ਆ।
ਲੈ ਜੇ ਤੂੰ ਕਰ ਦਿੰਦਾ ਜੇ ਵੀ ਸਾਡੇ ਗਲ ਪੈ ਜਾਣਾ ਤੈਨੇ, ਦੇਖ ਲਾ।
ਮੇਰਾ ਪਾਈਆ ਵੀ ਨਹੀਂ ਹੋਣਾ ਉਹ, ਤੇਰੀ ਪੰਜ ਕਿੱਲੋ ਦੀ ਉਹ
ਹਾਂ।
ਕਿੱਲੇ ਦਾ ਕਿਲੋ ਪੈਂਦਾ।
ਇਹ
ਹਾਂ ਰਾਇਆ
ਫੇਰ ਇਹਨੇ ਕਿਆਰੇ ਚ ਪਾਤਾ ਦੋ ਸੌ ਗ੍ਰਾਮ ਮੈਂ ਕਹਿੰਦਾ।
ਯਾਰ ਖਾਸੀ ਜਗ੍ਹਾ ਉੱਥੇ ਆਪਾਂ ਚੱਲ ਉੱਥੇ ਗਿਆ ਚੱਲ ਨੇੜੇ
ਪਿਆ ਹੋਵੇ ਕਿਲੋ ਕਿੱਲੇ ਦਾ। ਹੁਣ ਘੱਟ ਲਾਈ ਹੁਣ ਭਲਵਾਨ।
ਮੈਂ ਤੀਏ ਚ ਪਾਉਣਾ ਹੁਣ।
ਮਾੜਾ ਮਾੜਾ ਲਾਈ ਬਸ
ਹਾਂ ਤੇਜ਼ ਤੇਜ਼ ਫੇਰਦੇ ਬਸ ਇਹਨੂੰ।
ਬਸ ਚੱਲਣੀ ਆਰਾਮ ਨਾਲ, ਜਾਨੀ ਰੇਸ ਨਾ ਨਹੀਂ ਬਹੁਤੀ।
ਟਾਇਰ ਇਹ ਵੀ ਮੰਗਣ ਲੱਗ ਗਿਆ ਹੁਣ।
ਉਹ ਟਾਇਰ ਨਵੇਂ ਪਵਾ ਦੇਣੇ ਮੈਂ
ਆ ਤੇਰੇ ਬੂਟੇ ਵੇਚ ਕੇ।
ਪਹਿਲਾਂ ਪਹਿਲਾਂ ਛੱਤੀ ਦੀ ਉਹ ਆ ਜਾਣਾ ਆਪਾਂ ਨੂੰ ਲੋੜ ਕੇ ਯਾਰ, ਕਾਹਨੂੰ ਟਾਇਰ ਪਾਉਣੇ ਆਪਾਂ ਨੂੰ।
ਹਾਂ ਛੱਤੀ ਤੀ
ਇੰਨਾ ਕੁ ਲੈ
ਇਹਦਾ ਫਾਰਮ ਟਰੈਕ ਪਰ ਫਿਰਦਾ। ਚੱਲ ਚੱਲੀਏ ਹੁਣ।
ਜ਼ਿਆਦਾ ਨਹੀਂ ਆਉਂਦਾ
ਤੀਏ ਗੇਅਰ ਕਰਕੇ ਦਬੀ ਜਾਂਦਾ।
ਮੈਂ ਦੂਆ ਪਾ ਲਾ
ਨਾ ਨਾ ਤੀਆ ਹੀ ਠੀਕ ਆ, ਘੱਟ ਲੱਗੂਗਾ। ਵਾਹ ਚੱਕ ਲਿਆ ਉਹਨੇ ਉੱਪਰ ਹੁਣ। ਭੱਜਦੇ ਨੇ ਫਿਰਨਾ, ਪੋਲਾ ਹੋ ਜਾਂਦਾ ਖੇਤ ਆ। ਮੈਂ ਦੇਖਿਆ
ਜੋਬਨ ਦਾ ਕੋਲਾ ਹੋਇਆ ਪਿਆ। ਹਾਂ ਬਿਮਾਰੀ ਹੁਣ ਤਾਂ ਹੈ ਨਹੀਂ, ਫਰਕ ਦੋ ਸਪਰੇਆਂ ਕਰਤੀਆਂ ਹੋਰ ਕਰ ਦਿੰਦਾ।
ਫਰਕ ਆ ਹੁਣ ਤਾਂ। ਲੈ
ਮੈਂ ਤਾਂ ਨਲਾਤਾ ਵਿੱਚ ਵੜ ਕੇ, ਪਰ ਮੈਨੂੰ ਦੋ ਦਿਨ ਨਸ਼ਾ ਜਿਹਾ ਹੀ ਰਿਹਾ, ਤੈਨੂੰ ਸੱਚੀ ਗੱਲ ਦੱਸਾਂ, ਦੂਏ ਦਿਨ ਸ਼ਾਮ ਤੱਕ ਰਿਹਾ। ਚਲੋ ਰੋਦੀ ਦਾ ਸਾਲੇ ਹੋਰੇ ਤਰ੍ਹਾਂ ਦੀ ਆ ਪੰਜ ਸੌ ਪੰਜ।
ਪੰਜ ਸੌ ਪੰਜ ਬਹੁਤ ਚੜਦੀ ਆ।
ਹਾਂ ਹੋਰੇ ਤਰ੍ਹਾਂ ਦੀ ਕਣਕ ਬੀਜ ਦੂੰਗਾ ਉਹ ਗੰਨਾ ਪਾ ਕੇ, ਉਹ ਬਾਅਦ ਤਾਂ ਹਵਾ ਜੀ ਲੱਗੀ ਜਾਊਗੀ।
ਇਹ ਚ ਕਿਆ ਬੀਜਣਾ? ਅੱਛਾ ਫਿਰ ਉਹੀ ਬਾਤ ਤਾਂ ਇਹਨੇ ਨਾ। ਮੈਂ ਵੀ ਗੰਨਾ ਡੰਗਰਾਂ ਨੂੰ ਪਾਉਣਾ ਸ਼ੁਰੂ ਕਰਨਾ ਹਫ਼ਤੇ ਤੱਕ ਹਲੇ।
ਉਹ ਮੈਂ ਕਰ ਦੇਣਾ ਹਫ਼ਤੇ ਤੱਕ ਉਹਦਾ ਮੇਰੇ ਕੱਲ ਲੈ ਗਿਆ ਉਹ, ਮੈਂ ਬੰਦ ਕਰਤਾ, ਚਾਰ ਸ਼ੁਰੂ ਕਰਨਾ ਹੁਣ।
ਤੂੰ ਤਾਂ ਪਾਉਂਦਾ ਮੈਂ ਕਹਿੰਦਾ
ਚਾਰ ਪਿਆ ਸੋਨੀ ਮੰਗਦਾ ਦਾ ਭਾਂਡਾ, ਮੈਂ ਕਿਹਾ ਦੋਵੇਂ ਭਾਂਡਾ ਹੁਣ ਹੈ ਨਹੀਂ ਮੇਰੇ ਕੋਲ।
ਗਰਮ ਆ ਥੋੜਾ ਜਿਹਾ। ਫਿਰ ਮੇਰੇ ਕੋਲ ਪਾਤਾ ਫਿਰ ਹਨਾ।
ਮੈਂ ਪੰਮੇ ਕੋਲ ਫਰਾੜ ਦਾ ਮੈਂ ਉਹਨੂੰ ਪੁੱਛਿਆ, ਕਹਿੰਦਾ ਕਹਿੰਦਾ ਰੇੜੀ ਲੈ ਕੇ ਜਾਣੀ ਆ।
ਹਾਂ ਮੈਂ ਦੇਖ ਲਿਆ ਜਿਹੜਾ ਮੈਨੂੰ ਫੋਨ ਆਇਆ ਉਹਦਾ।
ਮੈਂ ਕਿਹਾ ਲੈ ਜਾ ਰੇੜੀ ਲੈ
ਆ ਮੈਨੂੰ ਵੀ ਕਹਿੰਦਾ ਰੈਡੀ ਹੋ ਜਾਣੀ, ਮੈਂ ਲੈ ਜਾ ਕੋਈ ਨਹੀਂ। ਚੱਕ ਲਿਆ ਭਾਈ ਤਿੰਨ ਬੰਡਾ ਚੱਕ ਲਿਆ, ਚਾਰ ਚੱਕ ਲਿਆ।
ਮੈਂ ਰੇੜੀ ਲੈ ਜਾ ਮੇਰੀ।
ਹਾਂ ਮੈਂ ਵੀ ਅੱਜ ਕਰਾਲੀ ਜਾਣਾ ਫੇਰ ਯਾਰ। ਕੱਲ ਹੁੱਕ ਦਿੱਤੀ ਨਹੀਂ ਉਹਨੇ, ਬਣਾਈ ਉਹ ਨਹੀਂ ਬਣਾਈ ਉਹ ਨਹੀਂ।
ਕਾਹਦੇ ਨਹੀਂ ਦਿੱਤੀ, ਫੋਨ ਕਰਕੇ ਜਾਏ ਕਰਦਾ।
ਫੋਨ ਕਰ ਗਿਆ ਯਾਰ, ਫੇਰ ਐ ਹੋਈ ਜਾਂਦਾ ਵੀ ਫੇਰ ਅਗਲਾ ਲਾਰੀ ਲਾਈ ਜਾਂਦਾ ਫੋਨ। ਹੁਣ ਫੋਨ ਕਰਿਆ, ਹੁਣ ਫੋਨ ਕਰਤਾ ਉਹਨੂੰ ਮੈਂ ਮੈਂ ਕਿਹਾ ਮੈਂ ਦੋ ਤਿੰਨ ਵਜੇ ਆਉਣਾ, ਕਹਿੰਦਾ ਆ ਜੀ।
ਤੂੰ ਕਹਿ ਮੈਂ ਜੀਰੀ ਮੇਰੇ ਮਸ਼ੀਨ ਆਉਣੀ। ਹਾਂ ਹਾਂ
ਹੁਣ ਦੋ ਤਿੰਨ ਵਜੇ ਫੇਰ ਫੋਨ ਕਰੂੰਗਾ ਵੀ ਭਾਈ ਮੈਂ ਤੁਰਨ ਲੱਗਿਆ।
ਤੂੰ ਐਂ ਕਹਿ ਭਾਈ ਮੈਂ ਜੀਰੀ ਵਢਾਉਣੀ ਆ, ਮੈਂ ਟਰੇਲਾ ਦਾ ਔਖਾ ਮੈਂ
ਉਹੀ ਤਾਂ ਮੈਂ ਕਿਹਾ ਵੀ ਟਰਾਲਾ ਉਦੋਂ ਦਾ ਅੰਦਰੇ ਖੜਾ ਯਾਰ, ਬਾਹਰ ਕੱਢਣ ਦੇ ਵੀ ਔਖੇ ਉਹਨੂੰ। ਪਹੁੰਚਦਾ ਨਹੀਂ ਪਾ ਕੇ ਜੀਰੀ ਵੀ ਬਣਾਉਣੀ ਜਾਂ ਕੁਝ ਵੀ ਕਰਨਾ, ਬਾਹਰ ਤਾਂ ਚੀਜ਼ ਕੱਢੀ ਐ।
ਹੋਰ ਦਾ ਹੋਰ ਤੇ ਪੈਂਦਾ ਨਹੀਂ ਹੁਣ ਇੱਥੇ ਡੰਗਰ ਬੰਦੇ ਰਾਂ ਦੇ।
ਹਾਂ ਕਿਸੇ ਦੀ ਹੁੱਕ ਨਹੀਂ ਪਈ।
ਹਾਂ ਇੱਕੀ ਫੁੱਟਾ ਹੋਣਾ, ਇੱਕੀ ਫੁੱਟਾ ਮਾੜਾ ਹੋਰ ਅੱਛਾ।
ਚੱਲ ਆ ਚਲੀ ਹੁਣ। ਇੱਕੀ ਆ ਤੂੰ ਛੱਬੀ ਲਿਆ, ਮੈਨੂੰ ਕਿਆ ਚੱਕਰ ਆ, ਅਸੀਂ ਕਿਹੜੇ ਕਿਸੇ ਦੀ ਰੀਸ ਨੂੰ ਲਿਆਂਦਾ। ਲਓ ਜੀ, ਭੋਲੂ ਬਾਈ ਵੀ ਵਢਾ ਲਿਆ ਆ ਜੀਰੀ, ਪਰ ਝਾੜ ਉੱਕਣਾ ਲੱਗ ਨਹੀਂ ਰਿਹਾ ਪਿਛਲੀ ਵਾਰ ਵਾਲੇ ਜਿੱਕਣਾ ਪਿਛਲੀ ਵਾਰੀ ਤੇ। ਇਸ ਵਾਰੀ ਝਾੜ ਝਾੜ ਵਾਲਾ ਕੰਮ ਡੋਨੇ ਆ।
ਡਾਊਨੇ ਦੇਖਦਾ, ਡਾਊਨੇ ਦੇਖਦਾ, ਡਾਊਨੇ।
ਹੈਂ, ਟਰਾਲੀ ਹੋਈ ਤਾਂ ਕਹਿੰਦਾ ਵੀ ਦੇਖ ਲੈ ਚਾਰ ਵਿੱਘੇ ਥੋਂ ਦੀ ਜੀਰੀ ਆ।
ਹੂੰ, ਕਿੱਥੇ ਇੱਥੇ ਖੜੀ ਹੈ?
ਹੂੰ, ਡਾਊਨੇ ਰਹਿ ਗਿਆ ਕੰਮ ਪਿਛਲੀ ਵਾਰ ਨਾਲੋਂ, ਵਿੱਚ ਵਿੱਚ ਵੀ ਨਹੀਂ ਹੈਗੀ, ਥੱਲੇ ਵੀ ਬਹੁਤ ਡਾਊਨ ਆ।
ਹੈ। ਹੂੰ।
ਅੱਗੇ ਫੇਰ ਵੀ ਪਿਛਲੀ ਵਾਰੀ ਤਾਂ ਸੋਹਣੀ ਆ ਗਈ ਸੀ, ਨਾਲੇ ਲੇਬਰ ਤੇ ਵਢਾਈ ਤੀ। ਇਸ ਵਾਰ ਤਾਂ ਫੇਰ ਵੀ ਮਸ਼ੀਨ ਵਾਲੀ ਆ। ਬਾਕੀ ਪ੍ਰਧਾਨ ਸਾਹਿਬ ਨੂੰ ਉਡੀਕ ਰਹੇ ਆ, ਕਹਿੰਦਾ ਆ ਗਿਆ ਮੈਂ। ਗੋਲੂ, ਮੈਂ ਹੁੱਕ ਚੱਕ ਲਈਏ
ਲਿਓ ਲਿਓ।
ਗੇੜੇ ਤੀਆ ਗੇੜਾ ਹੁੱਕ ਨੂੰ ਇਹ।
ਹੂੰ। ਇੱਥੇ ਕੌਣ ਬੈਠਾ ਭੁੱਲ ਉਹ?
ਭੋਲੂ ਪਤਾ ਨਹੀਂ ਕਿੱਧਰ ਹੋਣਾ।
ਆ ਹੁਣ
ਭਲਵਾਨ ਘੁੰਮ ਰਿਹਾ ਇਹ ਤਾਂ, ਭਲਵਾਨ ਦਿਨ ਦਿਨ ਵੜਾ ਲਿਆ ਆ, ਦੇਖ ਲਾ।
ਉਹ ਕਿੱਦਾਂ ਰਿਹਾ?
ਐਤਕੀ ਕੰਮ ਡਾਵਾਂ ਡੋਲੇ ਲੱਗਦਾ ਕਿ ਭਲਵਾਨ, ਜਿਹੜੇ ਹਾਲ ਆ ਸਭ ਦੇ ਹੀ ਐਤਕੀ ਕੰਮ ਰਿਸਕ ਵਾਲਾ ਹੀ ਐਤਕੀ ਤਾਂ।
ਚਲੋ ਠੀਕ ਹੈ, ਠੀਕ ਹੈ, ਜੋ ਰੱਬ ਨੂੰ ਮਨਜ਼ੂਰ।
ਹੂੰ, ਉਹ ਤਾਂ ਹੈ।
ਹੂੰ।
ਚੱਲ ਆ ਜਾਵੇ ਗੋਲੂ, ਦੇਖਦੇ ਆ ਫਿਰ। ਹੋਰ ਫਿਰ ਪ੍ਰਧਾਨ ਵੀ ਵੇਟ ਦੇਖਣੇ ਅੱਜ ਕਹਿੰਦਾ,
ਵਧੀਆ ਪੰਮੇ, ਸਹੀ ਸਾਹਿਬ ਵੀ ਰਹਿ ਰਹੇ। ਹਾਂ, ਉਹ ਮੈਂ ਦੇਖ ਕੇ ਆਉਣੇ ਅੱਜ।
ਵੇਟਾਂ ਮੇਰਾ ਖੜਾ ਹੁੰਦਾ ਹੋਣਾ ਟਰੈਕਟਰ ਉਧਰ, ਮੈਂ ਦੇਖਿਆ ਮਨਾ ਲਈ ਜਾਂਦਾ ਤਾਂ ਚੱਕ ਬਹੁਤ ਹੁੰਦਾ।
ਹਾਂ। ਹੂੰ। ਚੱਕ ਹੁੰਦਾ, ਡਰ ਲੱਗਦਾ ਫਿਰ ਵੀ ਬਹੁਤ।
ਕਹਿੰਦਾ ਜੱਗਾ ਵੀ ਉੱਥੇ ਨੂੰ ਭੱਜਣ ਨੂੰ ਫਿਰਦਾ ਤਾਂ ਉਧਰ ਪਟਿਆਲੇ ਕੀ ਨਹੀਂ, ਜਦ ਮੰਗਿਆ ਦੋ ਸੌ ਰੁਪਏ ਕਿਲੋ ਘਟੇ ਗਿਆ, ਦੋ ਸੌ ਰੁਪਏ ਕਿਲੋ ਲੋਹਾ।
ਹਾਂ। ਹੋਰ ਕਿਆ। ਹੂੰ।
ਹੱਦ ਹੋਈ ਪਈ ਆ ਹੈ।
ਬੇਟਾਂ ਦਾ ਵੀ।
ਹੋਰ ਕਿਆ।
ਵੇਟ ਦਾ ਚਾਹੇ ਹੁੱਕ ਦਾ ਜ਼ਿਆਦਾ ਮਰਜ਼ੀ
ਹਾਂ, ਹੁਣ ਮੈਂ ਕਾਲੇ ਚੱਲ ਅੱਜ ਪੰਮੇ ਦੀ ਹੁੱਕ ਬਣਾਈ ਉਹਨੇ, ਦੇਖਦੇ ਬੰਦਾ ਕਿਆ ਕੁਛ ਕਰਦਾ।
ਨਾ। ਹੁੱਕ ਤਾਂ ਵਧੀਆ ਬਣਾਉਂਦੇ ਆ, ਹੁੱਕ ਦਾ ਵੇਟ ਵੂਟ ਵੀ ਵਧੀਆ ਲਾਉਂਦੇ ਆ, ਰੋਜ਼ ਖੜੇ ਹੀ ਹੁੰਦੇ ਤਿੰਨ ਚਾਰ ਟਰੈਕਟਰ।
ਹਾਂ। ਹਾਂ, ਕਹਿੰਦਾ ਵੇਟ ਵੀ ਮੈਂ ਲਾਉਣਾ, ਗੱਲ ਹੋਈ ਉਹਦੇ ਨਾਲ।
ਹਾਂ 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 ਹਾਂ
ਅੱਛਾ।
ਹਾਂ।
ਹੂੰ।
ਇੱਕ ਥੋੜਾ ਜਿਹਾ ਐਂ ਹੋ ਜਾਂਦਾ ਵੀ ਬੰਦੇ ਦਾ ਜਿਹਦਾ ਜ਼ਿਆਦਾ ਨਾਮ ਆ ਉਹ ਜ਼ਿਆਦਾ ਮਸ਼ਹੂਰ ਹੋ ਜਾਂਦਾ।
ਹਾਂ।
ਉਹ ਵਜਨ ਦੇ ਵਜਨ ਦੇ ਮੁਤਾਬਕ ਕਰਦਾ ਹੁਣ ਵੀ।
ਪਰ ਫੇਰ ਵੀ ਯਾਰ ਲੋਹਾ ਹੁਣ ਸੱਠ ਰੁਪਏ ਹੈ, ਪੈਂਹਠ ਰੁਪਏ, ਇੰਨੀ ਵੀ ਨਹੀਂ ਹੈਗਾ ਵੀ ਦੁੱਗਣੀ ਲੇਬਰ ਤਿੱਗਣੀ ਲੇਬਰ ਕਿਸੇ ਵੀ ਚੀਜ਼ ਦੀ।
ਹੂੰ। ਹੂੰ।
ਹੋਰ ਕਿਆ।
ਰੰਗ ਰੂਪ ਜੋ ਵੀ ਹੈ, ਤਿੱਗਣਾ ਤਾਂ ਕੋਈ ਵੀ ਨਹੀਂ ਲੈ ਰਿਹਾ
ਹੋਰ ਕਿਆ, ਉਹ ਮੇਰੇ ਨੇੜੇ ਵਰਗੀ ਮੌਜ ਨਹੀਂ।
ਹੈ। ਹਾਂ, ਉਹ ਤਾਂ ਕੋਲ ਆ, ਤਾਂ ਹੀ ਤੀਆ ਕਿਹੜਾ ਵੱਜਣਾ, ਨਹੀਂ ਤਾਂ ਇੱਥੇ
ਹੋਰ ਕਿਆ। ਹੋਰ ਕਿਆ, ਸੌ ਰੁਪਏ ਦਾ ਤੇਲ ਲੱਗਣਾ ਆਉਣ ਜਾਣ ਨੂੰ।
ਇਹਨਾਂ ਦੇ ਲਾਗੇ ਸਿਸਵਾ ਰੋਡ ਤੇ ਹੀ ਹੈ।
ਨਾ ਨਾ ਸਿਸਵਾਂ ਰੋਡ ਪਰ ਛਤਰੀਆਂ ਵਾਲਾ ਦੂਏ ਪਾਸੇ, ਇੱਧਰਲੀ ਸਾਈਡ ਇਹ
ਹਾਂ।
ਚਾਚੀ, ਗੁਰਦੁਆਰੇ ਦੇ ਸਾਹਿਬ ਤੇ ਅੱਗੇ।
ਬਰੌਲੀ ਵਾਲੇ ਕੋਲ ਨੂੰ ਆਏ,
ਹਾਂ, ਅੱਛਾ, ਗੁਰਦੁਆਰੇ ਦੇ ਲਾਗ ਉਹ ਆ ਉਹੀ ਉਹੀ ਹੈਗਾ ਹੈਗਾ ਉੱਥੇ, ਆਹੋ ਹੈਗਾ
ਹਾਂ, ਗੁਰਦੁਆਰੇ ਦੇ ਲਾਗ ਆ। ਹਾਂ, ਥੋੜੇ ਅੱਗੇ ਜਾ ਕੇ।
ਬਰੌਲੀ ਰੋਡ ਪਰ ਆ, ਬਰੌਲੀ ਦੇ ਚੱਲ ਮੋੜ ਮੋੜਨਾ ਉੱਥੇ ਤੇ ਆ।
ਬਰੋਲੀ ਰੋਡ। ਆਹੋ ਆਹੋ, ਮਨਾ ਮੈਂ ਦੇਖਿਆ ਬਹੁਤ ਉੱਥੇ।
ਮਸ਼ਹੂਰ ਹੈ, ਰੋਜ਼ ਪੰਜ ਸੱਤ ਲਾਉਂਦਾ, ਛਤਰੀਆਂ ਲਾਉਂਦਾ ਪੰਜ ਸੱਤ ਰੋਜ਼ ਇਹ।
ਹੂੰ ਹੂੰ।
ਹੂੰ, ਛਤਰੀਆਂ ਬੈਂਫਰ ਇਹੀ ਕੁਛ ਆ।
ਬਹੁਤ ਹੈ।
ਹੁਣ ਵੇਟ ਬਣਾਉਣ ਲੱਗ ਗਿਆ ਨਾ।
ਹੂੰ।
ਹਾਂ, ਉਹਨੇ ਕਾਲੇ ਨੂੰ ਕਿਹਾ ਤਾ ਵੀ ਮੇਤੇ ਜਿੱਦਾਂ ਵੀ ਗੱਲਬਾਤ ਹੋਈ ਹੋਣੀ ਆ।
ਹੂੰ,
ਚੱਲ ਦੇਖਦੇ ਹਾਂ ਪੰਮੇ ਕਿਆ ਕਰਦੇ ਆ, ਫਿਰ ਤਾਂ ਸਾਈ ਦੇ ਆਉਣੀ ਅੱਜ।
ਸਾਈ ਉੱਪਰ ਟਰੈਕਟਰ ਲੈ ਕੇ ਜਾਣਾ ਪੈਣਾ ਤੈਨੂੰ ਸਵੇਰ ਤੇ ਸ਼ਾਮ ਨੂੰ ਉੱਥੇ ਹੀ ਆਉਣਾ ਦੁਬਾਰੇ।
ਨਹੀਂ ਇੱਥੇ ਰੋਕੇ ਦਊ ਵੇਟ।
ਮੈਂ ਘਰੇ ਆ ਜਾਣਾ ਹੈ।
ਹਾਂ ਹਾਂ, ਚੱਲ ਦੇਖ ਲਾਂਗੇ ਹੁਣ, ਇੰਨੇ ਹੀ ਪੁੱਛਿਆ ਨਹੀਂ ਉਹਨੂੰ।
ਉੱਥੇ ਹੀ ਲਾਉਂਦੇ ਆ ਉਹ, ਵੈਸੇ ਫਿਟਿੰਗ ਕਰਕੇ ਦਿੰਦੇ ਆ, ਅਸੀਂ ਦੇਖਿਆ ਜਿੰਨੇ ਟਰੈਕਟਰ ਆਉਂਦੇ ਆ।
ਹਾਂ ਹਾਂ।